ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਣਮੋਲ ਵਿਚਾਰ ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ ਆਪਣੀ ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਜੇਕਰ ਅੱਜ ਦੀ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ ਤਾਂ ਫਿਰ ਕਿਰਪਾ ਕਰਕੇ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ ਕਿਉਂਕਿ ਅੱਧੀ ਅਧੂਰੀ ਗੱਲ ਸੁਣ ਕੇ ਸਾਨੂੰ ਪੂਰੀ ਸਮਝ ਨਹੀਂ ਲੱਗਦੀ ਕਿ ਕੀ ਸਮਝਾਉਣ ਦੀ ਕੋਸ਼ਿਸ਼ ਕੀਤੀ ਗਈ ਆ ਇਸ ਕਰਕੇ ਵੀਡੀਓ ਨੂੰ ਪੂਰਾ ਸੁਣਨਾ ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਤੁਸੀਂ ਇਸ ਨੂੰ ਲਾਈਕ ਤੇ ਸ਼ੇਅਰ ਕਰ ਦੇਣਾ ਤਾਂ ਜੋ ਇਹ ਮੈਸੇਜ ਹੋਰ ਵੀ ਬਿਹੜ ਭਰਾਵਾਂ ਤੱਕ ਪਹੁੰਚ ਸਕੇ ਅਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਆਪਣੇ ਸੁਝਾਅ ਜਾਂ ਫਿਰਵਾਹੇ ਗੁਰੂ ਜੀ ਜ਼ਰੂਰ ਲਿਖ ਕੇ ਆਉਣਾ ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ ਸੰਗਤ ਜੀ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜਿਸ ਮੰਤਰ ਬਾਰੇ ਗੱਲ ਕਰਨ ਜਾ ਰਹੇ ਹਾਂ ਇਸ ਮੰਤਰ ਦੀ ਮਹਿਮਾ ਇਸ ਮੰਤਰ ਦੀ ਤਾਕਤ ਬਾਰੇ ਤਨ ਤਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਹਰ ਅੰਗ ਦੇ ਵਿੱਚ ਦੱਸਿਆ ਗਿਆ ਹੈ ਹਰ ਅੰਗ ਦੇ ਵਿੱਚ ਹਰ ਬਾਣੀ ਹਰ ਸ਼ਬਦ ਦੇ ਵਿੱਚ ਇਸ ਮੰਤਰ ਦੀ ਮहिमा ਇਸ ਮੰਤਰ ਦੀ ਤਾਕਤ ਬਾਰੇ ਦੱਸਿਆ ਹੈ ਮਹਾਪੁਰਖ ਜੀ ਸਮਝਾਉਂਦੇ ਹੋਏ ਕਹਿੰਦੇ ਨੇ ਕਿ ਜਿਸ ਦਿਨ ਜਿਸ ਵੇਲੇ ਘੜੀ ਦੇ ਵਿੱਚ ਇਹ ਮੰਤਰ ਸਾਡੀ ਰਸਨਾ ਦੇ ਉੱਤੇ ਆ ਜਾਵੇ ਸਾਡੀ ਰਸਨਾ ਦੇ ਵਿੱਚੋਂ ਇਹ ਮੰਤਰ ਉਚਾਰਨ ਹੋ ਜਾਵੇ ਉਸੇ ਵੇਲੇ ਤੋਂ ਹੀ ਸਾਡੀ ਜ਼ਿੰਦਗੀ ਦੇ ਦੁੱਖ ਦੂਰ ਹੋਣੇ ਸ਼ੁਰੂ ਹੋ ਜਾਂਦੇ ਆ ਇਹ ਨਹੀਂ ਆ ਵੀ ਆਪਾਂ ਅੱਜ ਜਾਪ ਕਰ ਰਹੇ ਆ ਅੱਜ ਇਹ ਮੰਤਰ ਪੜ ਰਹੇ ਆ ਤਾਂ ਇਹਦਾ ਫਲ ਸਾਨੂੰ ਰੁੱਕ ਕੇ ਮਿਲੇਗਾ ਨਾ ਕਹਿੰਦੇ ਨਾਲ ਦੀ ਨਾਲ ਹੀ ਇਸ ਮੰਤਰ ਨੇ ਆਪਣਾ ਕੰਮ ਕਰਨਾ ਸ਼ੁਰੂ ਕਰ ਦੇਣਾ ਹੈ ਹਾਂ ਉਹ ਗੱਲ ਵੱਖਰੀ ਆ ਕਿ ਸਾਨੂੰ ਪਤਾ ਨਹੀਂ ਲੱਗਦਾ ਪਰ ਇਹ ਮੰਤਰ ਨੇ ਆਪਣਾ ਕੰਮ ਕਰਨਾ ਸ਼ੁਰੂ ਕਰ ਦੇਣਾ ਹੈ ਜਦੋਂ ਹੀ ਸਾਡੀ ਰਸਨਾ ਦੇ ਉੱਤੇ ਇਹ ਮੰਤਰ ਆ ਗਿਆ ਇਹ ਸ਼ਬਦ ਆ ਗਿਆ ਨਾਲ ਦੀ ਨਾਲ ਸਾਡੇ ਪੁੰਨ ਬਣਨੇ ਸ਼ੁਰੂ ਹੋ ਜਾਣਗੇ ਸਾਡੇ ਮਾੜੇ ਕਰਮਾਂ ਦੇ ਲੇਖੇ ਮਿਟਨੇ ਸ਼ੁਰੂ ਹੋ ਜਾਣਗੇ ਐਨੀ ਪਾਵਰ ਐਨੀ ਤਾਕਤ ਆ ਇਸ ਮੰਤਰ ਦੇ ਵਿੱਚ ਇਸ ਸ਼ਬਦ ਦੇ ਵਿੱਚ ਮਹਾਪੁਰਖ ਜੀ ਕਹਿੰਦੇ ਕਈ ਲੋਕ ਦੁਨਿਆਵੀ ਕਰਜ਼ੇ ਤੋਂ ਬਹੁਤ ਦੁਖੀ ਪਰੇਸ਼ਾਨ ਰਹਿੰਦੇ ਨੇ ਕਹਿ ਦਿੰਦੇ ਆ ਨਾ ਕਿ ਸਾਡੇ ਚਿਰ ਤੇ ਕਰਜ਼ਾ ਏ ਅਸੀਂ ਬੜੇ ਦੁਖੀ ਆ ਪਰੇਸ਼ਾਨ ਆ ਤਾਂ ਇੱਥੇ ਮਹਾਪੁਰਖ ਜੀ ਸਮਝਾਉਂਦੇ ਹੋਏ ਕਹਿੰਦੇ ਦੁਨਿਆਵੀ ਕਰਜ਼ਾ ਤਾਂ ਬਹੁਤ ਛੋਟੀ ਜਿਹੀ ਗੱਲ ਆ ਦੁਨਿਆਵੀ ਦੁੱਖ ਤਾਂ ਬਹੁਤ ਛੋਟੀ ਜਿਹੀ ਗੱਲ ਆ ਇਸ ਮੰਤਰ ਦੇ ਅੱਗੇ ਇਸ ਮੰਤਰ ਦਾ ਜਾਪ ਕਰਨ ਦੇ ਨਾਲ ਤਾਂ ਸਾਡੇ ਕਈ ਜਨਮਾਂ ਦੇ ਕਰਜ਼ੇ ਸਾਡੇ ਸਿਰ ਤੋਂ ਲੈ ਸਕਦੇ ਆ ਜੋ ਅਸੀਂ ਪਾਪਾਂ ਦੀ ਪੰਡ ਜੋ ਮਾੜੇ ਕਰਮਾਂ ਦੇ ਲੇਖੇ ਨਾਲ ਨਾਲ ਲਈ ਫਿਰਦੇ ਆ ਨਾ ਉਹ ਸਾਰੇ ਲੇਖੇ ਮਿਟ ਸਕਦੇ ਨੇ ਇਸ ਮੰਤਰ ਦਾ ਜਾਪ ਕੀਤੇ ਆ ਤਾਂ ਇਹ ਮੰਤਰ ਕਿਹੜਾ ਹੈ ਇਹ ਹੈ ਗੁਰਮੰਤਰ ਤਨਤਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਬਖਸ਼ਿਸ਼ ਗੁਰਮੰਤਰ ਜਦੋਂ ਹੀ ਅਸੀਂ ਆਪਣੀ ਰਸਨਾ ਦੇ ਉੱਤੇ ਆਹੇ ਗੁਰੂ ਜੀ ਉਚਾਰਨ ਕਰਦੇ ਆ ਤਾਂ ਸਾਡੀ ਜ਼ਿੰਦਗੀ ਦੇ ਦੁੱਖ ਦੂਰ ਹੋਣੇ ਸ਼ੁਰੂ ਹੋ ਜਾਂਦੇ ਆ ਤਾਂ ਰੋਜ਼ ਸਵੇਰੇ ਉੱਠ ਕੇ 5 ਮਿੰਟ 10 ਮਿੰਟ 15 ਮਿੰਟ ਜਿੰਨਾ ਵੀ ਸਮਾਂ ਬੈਠ ਕੇ ਵਾਹਿਗੁਰੂ ਜੀ ਦਾ ਨਾਮ ਜਪ ਸਕੀਏ ਜਪਣਾ ਹੈ ਕਿਉਂਕਿ ਭਾਵੇਂ ਆਪਾਂ ਰੋਜ਼ ਸਵੇਰੇ ਅਮਰਤ ਵੇਲੇ ਉੱਠਦੇ ਆ ਗੁਰਬਾਣੀ ਦਾ ਪਾਠ ਕਰਦੇ ਆ ਕਈ ਭੈਣ ਭਰਾ ਜਪਜੀਤ ਸਾਹਿਬ ਦੀ ਬਾਣੀ ਪੜ੍ਹਦੇ ਆ ਕਈ ਭੈਣ ਭਰਾਵਾਂ ਦੇ ਉੱਤੇ ਸਤਿਗੁਰ ਸੱਚੇ ਪਾਸ਼ਾ ਦੀ ਇੰਨੀ ਕਿਰਪਾ ਹੈ ਕਿ ਉਹ ਪੰਜ ਬਾਣੀਆਂ ਦਾ ਨਿਤਨੇਮ ਵੀ ਕਰਦੇ ਆ ਨਾਲ ਨਾਲ ਸੁਖਨੀ ਸਾਹਿਬ ਦੀ ਬਾਣੀ ਵੀ ਪੜ੍ਹਦੇ ਹੋਣਗੇ ਗੁਰਬਾਣੀ ਦਾ ਪਾਠ ਗੁਰਬਾਣੀ ਦਾ ਨਿਤਨੇਮ ਵੀ ਕਰਨਾ ਹੈ ਪਰ ਨਾਲ ਨਾਲ ਸਤਿਗੁਰ ਸੱਚੇ ਪਾਸ਼ਾ ਦੇ ਨਾਮ ਦਾ ਜਾਪ ਕਰਨਾ ਹੈ ਵਾਹਿਗੁਰੂ ਜੀ ਸਿਮਰਨ ਜ਼ਰੂਰ ਕਰਨਾ ਹੈ ਮੇਰੇ ਪੰਜਵੇਂ ਪਾਸ਼ਾ ਧੰਨ ਧੰਨ ਸਾਹਿਬ ਸ਼੍ਰੀ ਗੁਰੂ ਅਰਜਨ ਦੇਵ ਜੀ ਦੀ ਮਿੱਠੀ ਨਿੱਕੀ ਬਾਣੀ ਸੁਖਮਨੀ ਸਾਹਿਬ ਜੀ ਦੀ ਬਾਣੀ ਉਹਦੀ ਪਹਿਲੀ ਅਸ਼ਟਪਦੀ ਦੇ ਵਿੱਚ ਸਤਗੁਰ ਸੱਚੇ ਪਾਸ਼ਾ ਨੇ ਸਾਨੂੰ ਪ੍ਰਭੂ ਦੇ ਸਿਮਰਨ ਬਾਰੇ ਹੀ ਤਾਂ ਦੱਸਿਆ ਹੈ ਕਿ ਪ੍ਰਭੂ ਦਾ ਸਿਮਰਨ ਕਰਕੇ ਕਿੰਜ ਸਾਡੀ ਜ਼ਿੰਦਗੀ ਦੇ ਦੁੱਖ ਦੂਰ ਹੁੰਦੇ ਨੇ ਕਿੰਜ ਉਸ ਪ੍ਰਭ ਦਾ ਸਿਮਰਨ ਕਰਕੇ ਅਸੀਂ ਜਮਾਂ ਦੀ ਮਾਰ ਤੋਂ ਬਚ ਸਕਦੇ ਹਾਂ ਸਾਡੀ ਮੁਕਤੀ ਹੋ ਸਕਦੀ ਆ ਹਰ ਵਿਸ਼ੇ ਦੇ ਉੱਤੇ ਸਾਨੂੰ ਸੁਖਮਨੀ ਸਾਹਿਬ ਜੀ ਦੀ ਪਹਿਲੀ ਅਸ਼ਟਬਦੀ ਦੇ ਵਿੱਚ ਸਮਝਾਇਆ ਕਿ ਉਹ ਪ੍ਰਭੂ ਦਾ ਸਿਮਨੋ ਸ ਹਰੀ ਦਾ ਸਿਮਰਨ ਕੀਤਿਆ ਕਿਸ ਤਰ੍ਹਾਂ ਸਾਡੀ ਜ਼ਿੰਦਗੀ ਦੇ ਦੁੱਖ ਦੂਰ ਹੁੰਦੇ ਨੇ ਤਾਂ ਉਹ ਪ੍ਰਭੂ ਉਹ ਹਰੀ ਕੌਣ ਆ ਉਹ ਵਾਹਿਗੁਰੂ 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 ਜਪਨਾ ਹੈ ਆਪਾਂ ਰੋਜ਼ ਸਵੇਰੇ ਉੱਠ ਕੇ ਹੁਣ ਇੱਥੇ ਕਈ ਭੈਣ ਭਰਾ ਕਹਿ ਦਿੰਦੇ ਆ ਵੀ ਅਸੀਂ ਗੁਰਬਾਣੀ ਦਾ ਪਾਠ ਤਾਂ ਕਰਦੇ ਆ ਪਰ ਸਿਮਰਨ ਨਹੀਂ ਕਰਦੇ ਕਿਉਂਕਿ ਸਿਮਰਨ ਇਸ ਕਰਕੇ ਨਹੀਂ ਕਰਦੇ ਕਿਉਂਕਿ ਮਨ ਨਹੀਂ ਜੁੜਦਾ ਕਹਿੰਦੇ ਜਦੋਂ ਹੀ ਅਸੀਂ ਅੱਖਾਂ ਬੰਦ ਕਰਕੇ ਵਾਹਿਗੁਰੂ ਜੀ ਦਾ ਜਾਪ ਕਰਨਾ ਸ਼ੁਰੂ ਕਰਦੇ ਆ ਤਾਂ ਸਾਡਾ ਮਨ ਕਿਤੇ ਦਾ ਕਿਤੇ ਪਹੁੰਚ ਜਾਂਦਾ ਹੈ ਤਾਂ ਮਨ ਨੇ ਆਪਣਾ ਕੰਮ ਕਰਨਾ ਹੈ ਜਦੋਂ ਹੀ ਅਸੀਂ ਉਹ ਮਾਲਕ ਦਾ ਨਾਮ ਜਪਦੇ ਹਾਂ ਮਾਲਕ ਦੀ ਗੱਲ ਕਰਦੇ ਹਾਂ ਤਾਂ ਇਹ ਮਨ ਨੇ ਸਾਨੂੰ ਹੋਰ ਪਾਸੇ ਲਾਉਣ ਦੀ ਪੂਰੀ ਕੋਸ਼ਿਸ਼ ਕਰਨੀ ਆ ਇਹ ਮਨ ਸਾਨੂੰ ਦੂਰ ਦੀਆਂ ਸੈਰਾਂ ਤੇ ਲਿਜਾਵੇਗਾ ਪਰ ਆਪਾਂ ਵਾਰ-ਵਾਰ ਇਸ ਮਨ ਨੂੰ ਖਿੱਚ ਕੇ ਲੈ ਕੇ ਆਉਣਾ ਹੈ ਆਪਣੇ ਗੁਰੂ ਚਰਨਾਂ ਦੇ ਨਾਲ ਜੋੜਨਾ ਹੈ ਇਹ ਮਨ ਨੂੰ ਟਿਕਾਉਣ ਦੇ ਲਈ ਹੀ ਤਾਂ ਆਪਾਂ ਵਾਹਿਗੁਰੂ ਜੀ ਦਾ ਸਿਮਰਨ ਕਰਨਾ ਹੈ ਜੇ ਮਨ ਟਿਕ ਗਿਆ ਫਿਰ ਤਾਂ ਇਹਨੇ ਆਪਣੇ ਆਪ ਹੀ ਵਾਹਿਗੁਰੂ ਜੀ ਦੇ ਨਾਮ ਦੇ ਨਾਲ ਜੁੜੇ ਰਹਿਣਾ ਹੈ ਫਿਰ ਸਾਨੂੰ ਕੋਈ ਵੀ ਕੋਸ਼ਿਸ਼ ਸਾਨੂੰ ਕੋਈ ਵੀ ਮਿਹਨਤ ਕਰਨ ਦੀ ਲੋੜ ਨਹੀਂ ਪੈਣੀ ਮਿਹਨਤ ਇੱਥੇ ਹੀ ਆ ਜਦੋਂ ਮਨ ਵਾਰ-ਵਾਰ ਭੱਜਦਾ ਹੈ ਆਪਾਂ ਇਹਨੂੰ ਫੜ-ਫੜ ਕੇ ਲਿਆ ਕੇ ਗੁਰੂ ਨਾਮ ਦੇ ਗੁਰੂ ਚਰਨਾ ਦੇ ਨਾਲ ਜੋੜਨਾ ਹੈ ਸਿਰਫ ਇਸ ਕਾਰਨ ਕਰਕੇ ਵਾਹਿਗੁਰੂ ਜੀ ਦਾ ਸਿਮਰਨ ਕਰਨਾ ਨਹੀਂ ਛੱਡਣਾ ਕਿ ਸਾਡਾ ਮਨ ਨਹੀਂ ਟਿਕਦਾ ਮਨ ਜ਼ਰੂਰ ਟਿਕੇਗਾ ਜਦੋਂ ਅਸੀਂ ਇਹਨੂੰ ਵਾਰ-ਵਾਰ ਗੁਰੂ ਚਰਨਾ ਦੇ ਨਾਲ ਜੋੜਾਂਗੇ ਤਾਂ ਰੋਜ਼ ਸਵੇਰੇ ਉੱਠ ਕੇ ਵਾਹਿਗੁਰੂ ਵਾਹਿਗੁਰੂ ਜੀ ਦਾ ਜਾਪ ਕਰਨਾ ਹੈ ਅੱਖਾਂ ਬੰਦ ਕਰਕੇ ਆਪਣੀ ਰੀੜ ਦੀ ਹੱਡੀ ਬਿਲਕੁਲ ਸਿੱਧੀ ਕਰਕੇ ਇਕਾਂਤ ਜਗ੍ਹਾ ਦੇ ਵਿੱਚ ਬੈਠ ਜਾਣਾ ਹੈ ਵਾਹਿਗੁਰੂ ਵਾਹਿਗੁਰੂ ਜਪਨਾ ਸ਼ੁਰੂ ਕਰਨਾ ਵਾਹਿਗੁਰੂ ਜੀ ਦਾ ਸਿਮਰਨ ਕਰਨ ਤੋਂ ਪਹਿਲਾਂ ਸਤਿਗੁਰ ਸੱਚੇ ਪਾਤਸ਼ਾਹ ਦੇ ਅੱਗੇ ਅਰਦਾਸ ਬੇਨਤੀ ਕਰਨੀ ਕਿ ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕਰੋ ਕਿਰਪਾ ਕਰਕੇ ਆਪਣੇ ਚਰਨਾਂ ਦਾ ਪ੍ਰੇਮ ਪਿਆਰ ਬਖਸ਼ੋ ਆਪਣੇ ਗੁਰਨਾਨਕ ਪਾਤਸ਼ਾਹ ਨੂੰ ਹਾਜ਼ਰ ਨਾਜ਼ਰ ਜਾਣ ਕੇ ਸਿਮਰਨ ਕਰਨਾ ਸ਼ੁਰੂ ਕਰਨਾ ਇੱਕ ਨਾ ਇੱਕ ਦਿਨ ਸਾਡੇ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਜ਼ਰੂਰ ਕਿਰਪਾ ਕਰਨਗੇ ਇਹ ਮਨ ਟਿਕ ਜਾਵੇਗਾ ਪਰ ਜਿੰਨੀ ਦੇਰ ਤੱਕ ਇਹ ਗੁਰੂ ਚਰਨਾਂ ਦੇ ਵਿੱਚ ਨਹੀਂ ਟਿਕਦਾ ਇਹਨੂੰ ਟਿਕਾਉਣ ਦਾ ਯਤਨ ਕਰਨਾ ਹੈ। ਰੋਜ਼ ਸਵੇਰੇ ਉੱਠ ਕੇ ਵਾਹਿਗੁਰੂ ਵਾਹਿਗੁਰੂ ਜਪਣਾ ਹੈ। ਕਈ ਭੈਣ ਭਰਾ ਕਹਿ ਦਿੰਦੇ ਆ ਵੀ ਸਾਡਾ ਮਨ ਨਹੀਂ ਜੁੜਦਾ ਅਸੀਂ ਇਸੇ ਕਰਕੇ ਸਿਮਰਨ ਨਹੀਂ ਕਰਦੇ ਇਸੇ ਕਰਕੇ ਗੁਰਬਾਣੀ ਦਾ ਪਾਠ ਨਹੀਂ ਕਰਦੇ। ਤਾਂ ਉਹਨਾਂ ਨੂੰ ਮਹਾਪੁਰਖ ਜੀ ਸਮਝਾਉਂਦੇ ਹੋਏ ਕਹਿੰਦੇ ਨੇ ਬੜੀ ਸੋਹਣੀ ਉਦਾਹਰਣ ਦੇ ਕੇ ਸਮਝਾਉਂਦੇ ਨੇ। ਮਹਾਪੁਰਖ ਜੀ ਕਹਿੰਦੇ ਕਿ ਮੰਨ ਲਓ ਜਿੱਥੇ ਆਪਾਂ ਕੰਮ ਕਰਦੇ ਆ ਜਿੱਥੇ ਆਪਾਂ ਨੌਕਰੀ ਕਰਦੇ ਆ ਇੱਕ ਵਾਰ ਆਪਾਂ ਆਪਣੀ ਡਿਊਟੀ ਤੇ ਪਹੁੰਚ ਗਏ ਸਮੇਂ ਸਿਰ ਪਹੁੰਚ ਗਏ ਉੱਥੇ ਜਾ ਕੇ ਆਪਾਂ ਕੰਮ ਕਰਨਾ ਸ਼ੁਰੂ ਕਰ ਦਿੱਤਾ ਉਹ ਕੰਮ ਦੇ ਵਿੱਚ ਸਾਡਾ ਮਨ ਜੁੜੇ ਚਾਹੇ ਨਾ ਜੁੜੇ ਪਰ ਅਸੀਂ ਆਪਣੀ ਡਿਊਟੀ ਨਿਭਾਈ ਤਾਂ ਸਾਨੂੰ ਤਨਖਾਹ ਪੂਰੀ ਮਿਲੇਗੀ ਸਾਡੇ ਮਾਲਕ ਨੂੰ ਸਾਨੂੰ ਤਨਖਾਹ ਦੇਣੀ ਪੈਣੀ ਆ ਉਸੇ ਹੀ ਤਰ੍ਹਾਂ ਜਦੋਂ ਅਸੀਂ ਰੋਜ਼ ਸਵੇਰੇ ਉੱਠ ਕੇ ਆਪਣਾ ਨੀਮ ਨਿਭਾਉਣਾ ਹੈ ਉੱਠ ਕੇ ਇਸ਼ਨਾਨ ਕਰਕੇ ਗੁਰਬਾਣੀ ਦਾ ਪਾਠ ਕਰਦੇ ਆਂ ਸਿਮਰਨ ਕਰਦੇ ਆਂ ਤਾਂ ਮਨ ਜੁੜੇ ਜਾਂ ਨਾ ਜੁੜੇ ਸਤਿਗੁਰ ਸੱਚੇ ਪਾਤਸ਼ਾਹ ਦੀ ਨਜ਼ਰ ਦੇ ਵਿੱਚ ਤਾਂ ਆ ਗਏ ਨਾ ਸਤਿਗੁਰ ਸੱਚੇ ਪਾਸ਼ਾ ਨੂੰ ਇਹ ਤਾਂ ਪਤਾ ਹੈ ਨਾ ਕਿ ਮੇਰਾ ਪਿਆਰਾ ਬੈਠਾ ਹੈ ਅਤੇ ਉਹਨਾਂ ਮਨੁੱਖਾਂ ਦੇ ਉੱਤੇ ਤਾਂ ਸਤਿਗੁਰ ਸੱਚੇ ਪਾਤਸ਼ਾਹ ਜ਼ਿਆਦਾ ਖੁਸ਼ ਹੁੰਦੇ ਨੇ ਜਿਨ੍ਹਾਂ ਦਾ ਮਨ ਜੁੜਦਾ ਨਹੀਂ ਆ ਪਰ ਫੇਰ ਵੀ ਰੋਜ਼ ਬੈਠਦੇ ਆ ਮਨ ਜੋੜਨ ਦੀ ਕੋਸ਼ਿਸ਼ ਕਰਦੇ ਆ ਮਨ ਜੁੜੇ ਚਾਹੇ ਨਾ ਜੁੜੇ ਰੋਜ਼ ਸਵੇਰੇ ਉੱਠਣਾ ਹੈ ਗੁਰਬਾਣੀ ਦਾ ਪਾਠ ਵੀ ਕਰਨਾ ਹੈ ਸਿਮਰਨ ਵੀ ਕਰਨਾ ਹੈ ਸਮਝੋ ਵੀ ਆਪਾਂ ਲਾਈਨ ਦੇ ਵਿੱਚ ਲੱਗੇ ਆਂ ਜਿਸ ਦਿਨ ਤੋਂ ਆਪਾਂ ਗੁਰਬਾਣੀ ਦਾ ਪਾਠ ਕਰਨਾ ਸ਼ੁਰੂ ਕਰ ਦਿੱਤਾ ਸਿਮਰਨ ਕਰਨਾ ਸ਼ੁਰੂ ਕਰ ਦਿੱਤਾ ਸਮਝੋ ਕਿ ਆਪਾਂ ਲਾਈਨ ਵਿੱਚ ਲੱਗ ਗਏ ਆਂ ਤਾਂ ਲਾਈਨ ਦੇ ਵਿੱਚ ਲੱਗੇ ਆਂ ਤਾਂ ਇੱਕ ਨਾ ਇੱਕ ਦਿਨ ਵਾਰੀ ਜ਼ਰੂਰ ਆਉਣੀ ਆ ਇਸ ਗੱਲ ਦਾ ਪ੍ਰੋਸਾ ਰੱਖਣਾ ਤੇ ਫਿਰ ਆਓ ਕੋ ਰੋਜ਼ ਸਵੇਰੇ ਅਮਰਤ ਵੇਲੇ ਉੱਠੀਏ ਉੱਠ ਕੇ ਵਾਹਿਗੁਰੂ ਜੀ ਦਾ ਨਾਮ ਜਪੀਏ ਗੁਰਬਾਣੀ ਦਾ ਪਾਠ ਕਰੀਏ ਆਪਣੇ ਗੁਰਨਾਣਕ ਪਾਸ਼ਾ ਦੇ ਅੱਗੇ ਅਰਦਾਸਾਂ ਬੇਨਤੀਆਂ ਦਰਲੇ ਕਰੀਏ ਬਿਸਤਗੁਰ ਸੱਚੇ ਪਾਸ਼ਾ ਕਰੋ ਕਿਰਪਾ ਸਾਡੇ ਵੀ ਜਨਮਾਂ ਜਨਮਾਂ ਦੇ ਜੋ ਕਰਜ਼ੇ ਸਾਡੇ ਸਿਰ ਤੇ ਚੜੇ ਆ ਕਿਉਂਕਿ ਇਹ ਕਰਜ਼ਿਆਂ ਕਰਕੇ ਹੀ ਅਸੀਂ ਮਾਲਕ ਦੇ ਚਰਨਾਂ ਦੇ ਨਾਲ ਨਹੀਂ ਜੁੜਦੇ ਜਦੋਂ ਮਾੜੇ ਕਰਮ ਜਿਆਦਾ ਵੱਧ ਜਾਂਦੇ ਆ